ਦਾ ਅਰਥ ਹੈ ਪ੍ਰਹਾਰ ਕਰਨਾ, ਸੱਟ ਮਾਰ ਤੋਂ ਪਹਿਲਾਂ ਉਹ ਅੱਡਾ, ਉਹ ਦੁਕਾਨ ਚਾਹੀਦੀ ਜਿੱਥੇ ਸੱਟਾਂ ਮਾਰ ਕੇ ਗਹਿਣਾ ਘੜਿਆ ਜਾਏ। ਸਤਿਗੁਰਾਂ ਨੇ ਸ਼ਬਦ ਕੀ ਵਰਤਿਆ ਸੰਗਤ ਜੀ? ਜੱਤ ਪਹਾਰਾ। ਇੱਕ ਇੱਕ ਤੁਕ ਵੱਲ ਧਿਆਨ ਦਿਆ ਜੇ। ਜੱਤ, ਇਹਦਾ ਲਫ਼ਜ਼ੀ ਅਰਥ ਕੀ ਹੈ? ਕਿ ਜਿਸ ਬੰਦੇ ਨੇ ਜੀਵਨ ਘੜਨਾ ਹੈ, ਜਿਹਨੇ ਸੱਚਮੁੱਚ ਸਚਿਆਰ ਪੁਰਖ ਬਣਨਾ ਹੈ, ਗੁਰਮੁਖ ਬਣਨਾ ਹੈ, ਖਾਲਸਾ ਬਣਨਾ ਹੈ, ਉਹਦੇ ਵਾਸਤੇ ਪਹਿਲਾਂ ਅਤ ਲਾਜ਼ਮੀ ਹੈ ਕਿ ਉਹ ਆਪਣੀਆਂ ਇੰਦਰੀਆਂ ਉੱਤੇ ਕੰਟਰੋਲ ਕਰੇ। ਫਿਰ ਧਿਆਨ ਨਾਲ ਸੁਣਿਓ, ਜੱਤ ਦਾ ਲਫ਼ਜ਼ੀ ਅਰਥ ਹੈ ਆਪਣੀਆਂ ਇੰਦਰੀਆਂ ਨੂੰ ਕਾਬੂ ਕਰਕੇ ਰੱਖੇ। ਥੋੜਾ ਜਿਹਾ ਸੁਣ, ਫਿਰ ਸੁਣੋ ਜੀ ਗੁਰਮੁਖੋ ਸੰਗਤ ਜੀ, ਕਿ ਜਿਸ ਬੰਦੇ ਦੀਆਂ ਇੰਦਰੀਆਂ ਕਾਬੂ ਨਹੀਂ, ਉਹਦਾ ਜੀਵਨ ਕਿੱਥੇ ਘੜਿਆ ਜਾਏਗਾ? ਹੁਣ ਜਦੋਂ ਆਪਾਂ ਇੰਦਰੀਆਂ ਦੀ ਗੱਲ ਕਰਨੀ ਹੈ, ਪੰਜ ਸਾਡੇ ਸਰੀਰ ਦੀਆਂ ਕਰਮ ਇੰਦਰੀਆਂ ਨੇ ਤੇ ਪੰਜ ਸਾਡੇ ਸਰੀਰ ਦੀਆਂ ਗਿਆਨ ਇੰਦਰੀਆਂ ਨੇ, ਪਰ ਮੈਂ ਜ਼ਿਆਦਾ ਡਿਟੇਲ 'ਚ ਨਹੀਂ। ਇਹਨਾਂ ਤਿੰਨਾਂ ਨੂੰ ਬੰਦਾ ਕਾਬੂ ਕਰ ਲੈ, ਜੱਤ ਪਹਾਰਾ ਬਣਾਉਣ ਲਈ ਤਿੰਨਾਂ ਇੰਦਰੀਆਂ ਤੇ ਕੰਟਰੋਲ ਹੋ ਜਾਏ ਤੇ ਬੰਦੇ ਦਾ ਜੀਵਨ ਘੜਿਆ ਜਾ ਸਕਦਾ। ਕਿਹੜੀਆਂ? ਸਭ ਤੋਂ ਪਹਿਲਾਂ ਬੰਦੇ ਦੀਆਂ ਅੱਖਾਂ, ਕਿਉਂਕਿ ਆਪਾਂ ਜੱਤ ਪਹਾ, ਇੱਕ ਇੱਕ ਤੁਕ ਮੈਂ ਲਾਵਾਂਗਾ, ਇੱਕ ਇੱਕ ਸ਼ਬਦ ਲਾਵਾਂਗਾ, ਆਪ ਜੀ ਇਕਾਗਰਤਾ ਬਖਸ਼ੋ, ਆਪਾਂ ਪਹੁੰਚਾਂਗੇ ਘੜੀਐ ਸ਼ਬਦ ਸਤੀ ਟਕਸਾਲ। ਹੁਣ ਸਭ ਤੋਂ ਪਹਿਲਾਂ ਅੱਖਾਂ, ਉਸ ਤੋਂ ਬਾਅਦ ਬੰਦੇ ਦੇ ਕੰਨ, ਫਿਰ ਬੰਦੇ ਦੀ ਜੀਭ। ਉਂਝ ਪੰਜ ਜਿਹੜੇ ਗਿਆਨ ਇੰਦਰੀ ਨੇ ਨਾ ਜੀ, ਇਹਨਾਂ ਵਿੱਚ ਸਾਡੀਆਂ ਅੱਖਾਂ ਨੇ, ਸਾਡੇ ਕੰਨ ਨੇ, ਸਾਡੀ ਜੀਭ ਹੈ, ਸਾਡੀ ਨਾਸਕਾ ਜਿਹਦੇ ਸਾਹ ਲੈਂਦੇ ਹਾਂ, ਤੇ ਪੰਜਵਾਂ ਗਿਆਨ ਇੰਦਰਾ ਸਾਡੀ ਚਮੜੀ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਜੇ ਕਿਤੇ, ਹਾਲਾਂਕਿ ਗੁਰਬਾਣੀ 'ਚ ਨੱਕ ਦਾ ਜ਼ਿਆਦਾ ਜ਼ਿਕਰ ਨਹੀਂ ਕੀਤਾ, ਸੰਬੋਧਨ ਨਹੀਂ ਕੀਤਾ, ਹਾਂ ਇਹ ਦੱਸਿਆ ਕਿ ਇਹਦੇ ਦੋਸ਼ ਦੀ ਖਾਤਰ ਇੱਕ ਜੀਵ ਦਾ ਖਾਤਮਾ ਹੋ ਗਿਆ, ਭਵਰੇ ਦਾ ਜ਼ਿਕਰ ਕੀਤਾ, ਪਰ ਤਿੰਨਾਂ ਤੇ ਬਹੁਤ ਜ਼ੋਰ ਦਿੱਤਾ ਹੈ। ਸਭ ਤੋਂ ਪਹਿਲਾਂ ਅੱਖਾਂ। ਮੈਂ ਬੇਨਤੀ ਕਰਾਂ, ਇਹ ਉਹਨਾਂ ਵਾਸਤੇ ਜਿਹੜੇ ਗੁਰਸਿੱਖ ਸ਼ਬਦ ਦੀ ਕਮਾਈ ਕਰਦੇ ਆ। ਜਦੋਂ ਅਸੀਂ ਪਾਠ ਕਰਨੇ ਆ, ਸਾਡੀਆਂ ਅੱਖਾਂ ਗੁਟਕਾ ਸਾਹਿਬ ਤੋਂ ਅੱਖਰ ਦੇਖ ਰਹੀਆਂ ਨੇ, ਪਰ ਮਨ ਜਿਹੜਾ ਹੈ ਉਹ ਫੁਰਨਿਆਂ ਦੀਆਂ ਅੱਖਾਂ ਨਾਲ ਕੁਝ ਹੋਰ ਦੇਖ ਰਿਹਾ ਹੈ। ਇਹ ਦੋ ਕੰਮ ਇੱਕੋ ਵੇਲੇ ਹੁੰਦੇ ਆ। ਅੱਖਾਂ ਸ਼ਬਦ ਦੇਖਦੀਆਂ ਨੇ, ਜ਼ਬਾਨ ਬੋਲਦੀ ਏ, ਪਰ ਅੰਦਰ ਦੀਆਂ ਅੱਖਾਂ ਜਿਹੜੀਆਂ ਨੇ ਕੋਈ ਹੋਰ ਦੇਖਦੀਆਂ ਨੇ। ਉਹਨੂੰ ਆਪਾਂ ਧਿਆਨ ਕਹਿ ਸਕਦੇ ਹਾਂ ਜੀ। ਧਿਆਨ ਕਿੱਥੇ ਹੈ? ਸਭ ਤੋਂ ਪਹਿਲਾਂ ਅੱਖਾਂ ਨੇ। ਸਿਆਣੇ ਬੰਦੇ ਕਹਿੰਦੇ ਆ ਕਿ ਤਿਰਾਸੀ ਪਰਸੈਂਟ ਬੰਦੇ ਦੇ ਅੰਦਰ ਦਾ ਖੰਡਾ ਅੱਖਾਂ ਪੈਦਾ ਕਰਦੀਆਂ। ਇਹਨਾਂ ਤੇ ਕੰਟਰੋਲ ਕਰਨਾ ਕੋਈ ਛੋਟੀ ਜਿਹੀ ਗੱਲ ਨਹੀਂ। ਤਿਰਾਸੀ ਪਰਸੈਂਟ ਮੈਂ ਕਹਿ ਰਿਹਾ, ਸਿਰਫ ਇਹ ਲੈਂਸ ਇੱਕ ਵਾਰੀ ਦੇਖਦਾ ਹੈ ਤੇ ਮਨ ਉਸ ਨੈਗੇਟਿਵ ਨੂੰ ਇੰਨਾ ਕੁ ਘੁੱਟ ਕੇ ਅੰਦਰ ਲੈ ਜਾਂਦਾ ਹੈ, ਬਚਪਨ ਤੋਂ ਲੈ ਕੇ ਅੱਜ।